ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ ਜਨਾਬ, ਮੇਰਾ ਨਾਮ ਮਕਬੂਲ ਅਹਿਮਦ ਹੈ। ਇਹ ਮੈਂ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਇੱਕ ਜੰਗ ਨਸ਼ਿਆਂ ਦੇ ਵਿਰੁੱਧ ਲੜ ਰਹੇ ਹਾਂ, ਲੇਕਿਨ ਮੇਰੀ ਪੰਜਾਬ ਸਰਕਾਰ ਤੋਂ ਸਾਨੂੰ ਭ੍ਰਿਸ਼ਟਾਚਾਰ ਦੇ ਵਿਰੁੱਧ ਵੀ ਜੰਗ ਲੜਨੀ ਚਾਹੀਦੀ ਹੈ। ਹੁਣ ਇਹ ਦੇਖੋ, ਇਹ ਜਿਹੜੀ ਸੜਕ ਹੈ, ਅਜੇ ਮੁਸ਼ਕਲ ਨਾਲ 2 ਮਹੀਨੇ ਵੀ ਨਹੀਂ ਹੋਏ ਆ ਤੇ ਇਹਦੇ ਤੇ ਖੱਡੇ ਪੈਣੇ ਸ਼ੁਰੂ ਹੋ ਗਏ ਨੇ। ਤੇ ਮਤਲਬ ਇਹ ਜਿਹੜਾ ਮਟੀਰੀਅਲ ਹੈ, ਜਿਹੜਾ ਇਸਤੇਮਾਲ ਕੀਤਾ, ਘਟੀਆ ਮਟੀਰੀਅਲ ਇਸਤੇਮਾਲ ਕੀਤਾ ਗਿਆ। ਤੇ ਇਹ ਜਿਹੜਾ ਪੈਸਾ ਹੈ ਸਾਰਾ ਜਿਹੜਾ ਨਾ ਭ੍ਰਿਸ਼ਟਾਚਾਰ ਦਾ ਇਕੱਠਾ ਕਰਕੇ ਜਿਹੜੇ ਵੀ ਇਹਦੇ ਜ਼ਿੰਮੇਦਾਰ ਲੋਕ ਹੈ, ਉਹਨਾਂ ਦੀ ਜੇਬਾਂ 'ਚ ਗਿਆ ਹੋਇਆ। ਤੇ ਮੇਰੀ ਸਰਕਾਰ ਤੋਂ ਅਪੀਲ ਹੈ ਕਿ ਜਿਹੜੇ ਵੀ ਇਸ ਕੰਮ 'ਚ ਮੁਲੱਵਸ ਹਨ, ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਦਾ ਸਾਰੀ ਹਿਸਟਰੀ ਬੈਕ ਚੈੱਕ ਕੀਤੀ ਜਾਵੇ ਤੇ ਉਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਵੀ ਘਰ ਜਿਹੜੇ ਨਾ ਡਿਮੋਲਿਸ਼ ਕੀਤੇ ਜਾਣ ਕਿ ਜਿਹੜਾ ਜਨਤਾ ਦਾ ਪੈਸਾ, ਲੋਕਾਂ ਦੇ ਟੈਕਸ ਦਾ ਪੈਸਾ, ਉਹਨੂੰ ਆਪਣੀ ਭੁੱਖ ਜਿਹੜੀ ਹੈ ਲਾਲਚ ਦੀ, ਉਹਦੇ ਨਾਲ ਮਿਟਾ ਰਹੇ ਨੇ। ਤੇ ਮੇਰੀ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਮਾਨ ਤੋਂ ਅਪੀਲ ਹੈ ਕਿ ਉਹ ਇਸ ਸੜਕ ਦਾ ਜੋ ਵੀ ਲੇਖਾ ਜੋਖਾ ਹੈ, ਜੋ ਵੀ ਹਿਸਾਬ ਕਿਤਾਬ ਬਣਿਆ ਹੈ, ਉਹਦੀ ਪੂਰੀ ਇਨਕੁਆਇਰੀ ਕਰਾਉਣ ਤੇ ਜਿਹੜੇ ਵੀ ਜ਼ਿੰਮੇਦਾਰ ਹੈ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਕਿੰਨਾ ਚਿਰ ਪਹਿਲਾਂ ਬਣੀ?
ਇਹ ਮੁਸ਼ਕਲ ਨਾਲ ਮੇਰੇ ਖਿਆਲ ਮਹੀਨਾ ਵੀ ਨਹੀਂ ਅਜੇ ਹੋਇਆ, ਮਹੀਨਾ ਮੁਸ਼ਕਲ ਨਾਲ ਹੋਇਆ। ਤੇ ਇਹ ਸੜਕ ਇੱਥੇ ਨਹੀਂ, ਅੱਗੇ ਵੀ ਜਾਓਗੇ, ਬਲਕਿ ਪਿੱਛੇ ਇੱਕ ਸੜਕ ਹੈ, ਉਹ ਵੀ ਨਹੀਂ ਕੰਪਲੀਟ ਕੀਤੀ ਹੈ ਤੇ 6 ਮਹੀਨੇ ਤੋਂ ਉੱਤੇ ਹੋ ਗਏ ਨੇ। ਇਹ ਮਤਲਬ ਦਸੰਬਰ ਤੋਂ ਪਹਿਲੇ ਦੀ ਪਹਿਲੇ ਸੜਕ ਪੁੱਟੀ ਹੈ, ਉਹਨੂੰ ਵੀ ਕੰਪਲੀਟ ਕਰਨ ਵਾਸਤੇ ਅਜੇ ਮਸਾਂ ਮਸਾਂ ਮਹੀਨਾ ਡੇਢ ਮਹੀਨਾ ਹੋਇਆ ਤੇ ਇਹ ਸੜਕ ਟੁੱਟ ਗਈ। ਤੇ ਇਹਦੀ ਬਾਰੇ ਇਨਕੁਆਇਰੀ ਹੋਣੀ ਚਾਹੀਦੀ ਹੈ। ਇੱਥੇ ਪੰਜਾਬ 'ਚ ਕਾਦੀਆਂ 'ਚ ਦੋ ਦੋ ਸਾਬਕਾ ਮੰਤਰੀ ਰਹਿੰਦੇ ਨੇ, ਲੋਕ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਨੇ। ਹੁਣ ਇਸ ਟਾਈਮ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਹੈ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਇਹ ਤੁਸੀਂ ਮਾਮਲਾ ਜਿਹੜਾ ਨਾ ਪੰਜਾਬ ਸਰਕਾਰ ਨਾਲ ਅਤੇ ਕੇਂਦਰ ਸਰਕਾਰ ਨਾਲ ਉਠਾਓ ਕਿ ਇਹ ਜਿਹੜੀਆਂ ਸੜਕਾਂ ਬਣ ਰਹੀਆਂ, ਇੰਨਾ ਘਟੀਆ ਮਟੀਰੀਅਲ ਕਿਉਂ ਇਸਤੇਮਾਲ ਹੋ ਰਿਹਾ ਤੇ ਕਿਹੜਾ ਭ੍ਰਿਸ਼ਟਾਚਾਰ ਹੈ ਫੈਲਾ ਰਿਹਾ।